ਔਰ ਪੈਰ ਜੇ ਆ ਵੀ ਉੱਥੇ ਰੋਡ ਦੇ ਉੱਤੇ ਕਰ ਸਕਦੇ ਆ। ਜੇ ਇਹਨੂੰ ਖੋਲਾਂਗੇ ਤਾਂ ਵਿੱਚੋਂ ਬੈਗ ਨਿਕਲ ਆਊਗਾ ਇੱਕ ਪੂਰੇ ਦਾ ਪੂਰਾ। ਬਾਲਸ ਬਾਲਸ
ਵੇਖੋ।
ਦੇਖੀ ਹਾਰਟ ਬਣਾਇਆ। ਦੂਜਾ ਕਰ ਲਈ ਬਣਾਵਾਂ ਨਹੀਂ
ਪੈਰਾਂ ਤੇ, ਪੈਰਾਂ ਤੇ।
ਲੀਨਾ ਗੱਲ ਨਹੀਂ ਸੁਣਦੀਆਂ ਇੱਕ ਤਾਂ। ਕੀ ਕਰੀ ਜਾਂਦੀ ਆ ਪੁੱਤ? ਲੈ ਮੌਸਮ ਵੀ ਬੜਾ ਸ਼ਾਨਦਾਰ ਆਇਆ ਪਿਆ।
ਅਸੀਂ ਤਾਂ ਇੱਥੇ ਬੈਠੇ ਹੋਏ ਆ।
ਅੱਛਾ,
ਮੈਨੂੰ ਵੀ ਆਵਾਜ਼ ਮਾਰੀ, ਤੁਸੀਂ ਤਾਂ ਇੱਥੇ ਸੀ ਬੈਠੇ।
ਸ਼ਾਨਦਾਰ ਹਵਾ ਚੱਲ ਰਹੀ ਹੈ ਯਾਰ।
ਅੱਜ ਤੋਂ ਪਹਿਲਾਂ ਦੋ ਵਾਰੀ ਇੰਨੀ ਤੇਜ਼ ਹਵਾ ਆਈ।
ਡੌਗੀ ਲੈਣ ਚੱਲੀਏ?
ਹਾਂਜੀ, ਪਲੀਜ਼।
ਡੌਗੀ ਲੈਣ ਚੱਲੀਏ?
ਝੂਠ ਮਾਰ।
ਹੈਂ?
ਤੁਸੀਂ ਝੂਠ ਮਾਰ।
ਫਿਰ ਪੜ੍ਹਾਈ ਨਹੀਂ ਕਰਨੀ ਆਪਾਂ, ਐਡਮਿਸ਼ਨ ਨਹੀਂ ਕਰਨੀ, ਡੌਗੀ ਲੈ ਆਉਣੇ ਆ।
ਨਹੀਂ।
ਕਿਉਂਕਿ ਫਿਰ ਕਿਹੜਾ ਪੜ੍ਹਨਾ ਜੇ ਡੌਗੀ ਲੈ ਆਂਦਾ।
ਸੌ ਲੱਗੇ ਪਰਮਾਤਮਾ ਦੀ, ਪੜਿਆ
ਸੌਣ ਲੱਗੇ ਪੱਕਾ।
ਹੈਂ?
ਵੀ ਕਰਾਂਗੇ,
ਸਿੱਧੀ ਪਰਮਾਤਮਾ ਦੀ ਸਹੁੰ ਲੱਗੇ।
ਨਹੀਂ, ਪੱਕਾ
ਵਾਹ ਬਈ।
ਪੜਿਆ ਵੀ ਕਰਾਂਗੇ,
ਪੜਾਂਗੇ, ਡੌਗੀ ਲਿਆਓ ਪਲੀਜ਼।
ਹਾਂ,
ਪੜਿਆ ਵੀ ਕਰਾਂਗੇ ਤੇ ਉਹ ਖੇਲਿਆ ਵੀ ਕਰਾਂਗੇ, ਪੜਿਆ ਵੀ ਕਰਾਂਗੇ ਤੇ ਖੇਲਿਆ ਵੀ ਕਰਾਂਗੇ।
ਤੇ ਔੜੀਆਂ ਖੋਲ ਪਹਿਲਾਂ। ਅੱਛਾ, ਪੜ੍ਹਿਆ ਵੀ ਕਰਾਂਗੇ, ਖੇਲਿਆ ਵੀ ਕਰਾਂਗੇ।
ਸਕੂਲੋਂ ਆਉਣ ਸਾਰ ਪਹਿਲਾਂ 2 ਮਿੰਟ ਆਰਾਮ ਕਰਨਾ, ਖਾਣਾ
ਨਾਮ ਨਹੀਂ, ਰਾਮ ਨਹੀਂ ਕਰਨਾ।
ਤੇ ਫਿਰ ਠੀਕ ਆ। ਸਕੂਲੋਂ ਆਉਣ ਸਾਰ ਕੰਮ ਕਰਨਾ 5 ਵਜੇ ਤੱਕਰ। ਜੇ ਡੋਗੀ ਆ ਗਿਆ, ਹੁਣ ਤਾਂ 4 ਵਜੇ ਲੱਗਦੇ ਤੇ 4:30 ਵਜੇ ਹਟ ਜਾਂਦੇ ਆ।
ਵਾਹ ਵਾਹ ਵਾਹ, ਯਾਨੀ ਕਿ ਜ਼ਿਆਦਾ ਪੜ੍ਹਿਆ ਕਰੋਗੀਆਂ ਹਨਾ।
ਓਕੇ, ਹਾਂਜੀ।
ਹਾਂਜੀ।
ਤੇ 6 ਤੋਂ ਲੈ ਕੇ 7-8 ਵਜੇ ਤੱਕ ਬਸ ਉਹਦੇ ਨਾਲ ਖੇਲਿਆ ਕਰਾਂਗੇ ਬਸ।
ਵੈਰੀ ਗੁੱਡ। ਚਲੋ ਬਸ, ਓਕੇ ਓਕੇ। ਤੇ ਮਾਂ ਪਿਓ
ਮੈਂ ਮਾਂ ਪਿਓ ਨਾਲ
ਤੁਸੀਂ
ਮਾਂ,
ਰਾਤ ਨੂੰ 8 ਤੋਂ ਲੈ ਕੇ 9 ਵਜੇ ਤੱਕ ਮਾਂ ਪਿਓ ਨਾਲ।
ਯਾਨੀ ਕਿ ਡੌਗ ਨੂੰ ਮਾਂ ਪਿਓ ਨਾਲੋਂ ਜ਼ਿਆਦਾ ਪਿਆਰ ਦੇਣਾ ਵਾ ਆਪਾਂ।
ਓ ਨਹੀਂ,
ਨਹੀਂ
ਡੌਗ ਨੂੰ 2 ਘੰਟੇ ਤੇ ਮਾਂ ਪਿਓ ਨੂੰ 1 ਘੰਟਾ।
ਨਹੀਂ,
2 ਘੰਟੇ ਕਦੋਂ? ਜਦੋਂ
ਯਾਨੀ ਕਿ ਜਿਹੜਾ ਬਹੁਤ ਥੋੜਾ ਬਹੁਤਾ ਸਾਡੇ ਕੋਲੇ ਬਹਿਨੀਆਂ ਵਾ, ਉਹ ਵੀ ਜਾਊਗਾ ਜੇ ਡੌਗ ਲੈ ਆਂਦਾ ਤਾਂ।
ਨਹੀਂ, ਹਾਂ, ਨਹੀਂ ਪੱਕਾ।
ਕਹਿੰਦਾ ਮਤਲਬ ਆਵਾਜ਼ਾਂ ਤਾਂ ਅੱਗੇ ਵੀ 4-4 ਵੱਜਦੀਆਂ, ਸੁਣਦੀ ਇੱਕ ਵੀ ਨਹੀਂ ਗੀ।
ਡੌਗ ਨੂੰ ਇੱਕ
ਕਿਵੇਂ?
ਕਿਵੇਂ ਕਿਵੇਂ ਕੀ ਆ ਘਾਹ ਕਦੇ ਕੱਟਿਆ ਕਿਆ ਹੈ?
ਪਲੀਜ਼।
ਗੋਡੀ ਕਰ ਲਿਆ ਕਰੋ ਭੋਰਾ। ਆ ਫਾਲਤੂ ਦਾ ਘਾਹ ਖਿੱਚ ਖਿੱਚ ਕੇ ਉਂਗਲਾਂ ਨਾਲ ਹੀ ਜ਼ੋਰ ਪੈਂਦਾ। ਆਹ ਸਾਰੇ ਗਮਲੇ ਭਰੇ ਪਏ ਆ ਜਿੰਨੇ ਹੈਗੇ ਆ।
ਆ ਦੇਖ ਲੈ।
ਹਾਂ, ਜੜੋਂ ਕੱਢਣਾ ਇਹ, ਉਦਾਂ ਉੱਤੋਂ ਨਹੀਂ ਤੋੜਨਾ। ਨਾਲੇ ਇੱਥੇ ਕੜਾਈਆ ਲੈ ਕੇ ਆ। ਹਾਂ, ਇਹਨੂੰ ਝਾੜ ਹੁਣ, ਇਹਨੂੰ ਝਾੜ ਹੁਣ ਮਿੱਟੀ ਨੂੰ। ਨਾ ਨਾ, ਹੱਥ ਨਾਲ ਨਹੀਂ, ਇੱਥੇ ਹਿਲਾ ਇਹਨੂੰ ਇਦਾਂ। ਹਾਂ, ਆਪ ਹੀ ਝੜ ਜਾਂਦੀ ਹੁੰਦੀ ਆ। ਹਾਂ, ਸਿੱਖੋ ਕੰਮ ਕਰਨੇ। ਹਾਂ, ਇਦਾਂ ਖਿੱਚ ਖਿੱਚ ਕੇ ਸਾਰਾ ਇਹਨੂੰ ਖਾਲੀ ਕਰੋ। ਹਾਲੇ ਉਹ ਦੇਖ ਲਾ, ਉਹ ਜ਼ੋਰ ਤਾਂ ਤੇਰੇ ਹੀ ਬਹੁਤ ਆ, ਉਦਾਂ ਹੀ ਲੱਗਦੀ ਸਿੰਗਲ ਪਸਲੀ ਜੀ। ਇਹ ਨੂੰ ਕੜਾਈਏ ਚ ਪਾ ਲਓ ਪੁੱਤ, ਛੱਤ ਤੇ ਆਪਾਂ ਹੀ ਬਹਿਣਾ ਕਰਨਾ ਫਿਰ। ਜਸਲੀਨ ਇਹਨੂੰ ਹਿਲਾ, ਹਾਂ ਇਹਨੂੰ ਹਿਲਾਈ ਦੀ ਹੁੰਦੀ ਆ ਇਦਾਂ।
ਹਾਂਜੀ।
ਹਾਂ ਹਾਂ, ਖਾਲੀ ਕਰੋ, ਇੱਕ ਇੱਕ ਕਰਕੇ ਸਾਰੇ ਗਮਲਿਆਂ ਦੀ ਗੋਡੀ ਕਰੋ। ਹੁਣ ਤਾਂ ਆਪਾਂ ਚੱਲ ਡੌਗੀ ਦੇਖ ਆਉਣੇ ਆ ਤੇ ਫਿਰ ਆ ਕੇ ਕਰ ਲਿਓ।
ਚੱਲ ਡੌਗੀ ਲੈਣ ਚੱਲੀਏ ਪਹਿਲਾਂ। ਦੇਖ ਨਹੀਂ ਆਉਂਦੇ, ਲੈ ਕੇ ਆਉਣਾ ਵਾ।
ਪਾਪਾ ਜੀ ਸੱਚੀ
ਬਹੁਤ ਚੱਲ ਆਜੋ, ਇੱਕ ਗੇੜਾ ਕੱਢੋ, ਦੇਖਦੇ ਆ ਫਿਰ, ਜੇ ਵਧੀਆ ਲੱਗਿਆ ਦੇਖਦੇ ਆ ਨਾ ਜਾ ਕੇ ਆਪਾਂ ਦੇਖਦੇ ਆ, ਜੇ ਆਪਾਂ ਨੂੰ ਪਸੰਦ ਆਇਆ ਫੇਰ ਹੀ ਪੈਸੇ ਦੇ ਕੇ ਲੈ ਕੇ ਆਵਾਂਗੇ।
ਹਾਏ ਹਵਾ ਚੱਲਦੀ ਪਈ। ਮੈਂ ਤਾਂ
ਆਹ ਮੇਰੀ ਮੰਮੀ ਨੇ ਬਹੁਤ ਬਹੁਤ।
ਵਾਓ
ਹਾਂ ਕਿਵੇਂ ਆ?
ਠੀਕ
ਜਿੱਦ ਨਹੀਂ ਕਰਨੀ ਉੱਥੇ, ਜੇ ਆਪਾਂ ਨੂੰ ਡੌਗੀ ਪਸੰਦ ਆਊਗਾ ਤਾਂ ਆਪਾਂ ਲੈ ਕੇ ਆਉਣਾ, ਠੀਕ ਆ
ਮਸਾਂ ਹੀ ਤੁਰੇ।
ਜਸਲੀਨ?
ਓਕੇ।
ਹਾਂ, ਹੋਰ ਕੋਈ ਵਾਰਤਾਲਾਪ ਕਰਨੀ ਹੋਵੇ ਦੱਸ ਦੋ, ਫਿਰ ਮੈਂ ਕਾਰ ਤੇਜ਼ ਕਰ ਲੈਣੀ ਆ।
ਨਹੀਂ ਨਹੀਂ, ਕਾਰ ਨਹੀਂ ਤੇਜ਼ ਕਰਨੀ।
ਹਾਂ ਠੀਕ ਆ।
ਪਾਪਾ ਜੀ ਜਦੋਂ ਵਾਪਸੀ ਤੇ ਆਉਣ ਲੱਗੇ ਉਦੋਂ ਮੈਂ ਮੰਮਾ ਦੀ ਸਾਈਡ ਬਹਿਣਾ ਵਾ।
ਨਹੀਂ, ਛੱਤ ਤੇ ਵਧੂੰਗਾ ਤੈਨੂੰ।
ਓਕੇ।
4:20 21 ਹੋ ਗਏ 4। ਇਹ ਵਾਟ ਕਿੰਨੀ ਪਈ ਆ ਦੇਖ ਲਓ, ਕਿੰਨਾ 75 ਕਿਲੋਮੀਟਰ ਪਿਆ ਇਹ ਮੇਰੇ ਖਿਆਲ। 75 ਕਿਲੋਮੀਟਰ ਪਿਆ। ਦੋਸਤੋ ਜਦੋਂ ਮੈਂ ਇਦਾਂ ਵੀਡੀਓ ਬਣਾਉਣਾ ਹੁੰਦਾ ਉਦੋਂ ਕਾਰ ਮੇਰੀ ਬਹੁਤ ਜ਼ਿਆਦਾ ਸਲੋ ਹੁੰਦੀ ਆ, ਲਗਭਗ 20-30 ਦੀ ਸਪੀਡ ਹੁੰਦੀ ਆ, ਫਿਰ ਮੈਂ ਵੀਡੀਓ ਔਨ ਕਰਦਾ ਹੁੰਦਾ ਵਾਂ। ਤੇ ਇਦਾਂ ਨਹੀਂ ਹੈਗਾ ਕਿ ਕਾਰ ਮੈਂ ਬਹੁਤ ਰਫ ਚਲਾ ਰਿਹਾ ਜਾਂ ਬਹੁਤ ਜ਼ਿਆਦਾ ਤੇਜ਼ ਆ ਤੇ ਨਾਲ ਨਾਲ ਵੀਡੀਓ ਸ਼ੂਟ ਕਰਦੇ ਪਏ ਆ, ਇਦਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਬਹੁਤ ਜ਼ਿਆਦਾ ਰਿਸਕੀ ਹੋ ਜਾਂਦਾ ਵਾ। ਇੱਧਰ ਨਹਿਰ ਆ ਗਈ।
ਭੇਜ ਦੇਣਾ।
ਮੌਸਮ ਪੂਰਾ ਖਰਾਬ ਹੋ ਗਿਆ, ਪੂਰਾ ਹਨੇਰ ਚੱਲ ਪਿਆ, ਇੱਧਰ ਪੂਰੀ ਕਾਲੀ ਘੜਾ ਚੜ ਕੇ ਆ ਗਈ ਆ। ਲੈ ਦੇਖ ਪਿੰਡਾਂ 'ਚ ਵੀ ਕਿੱਡੇ ਕਿੱਡੇ ਪਏ ਆ। ਬਾਈ ਲੈਣਾ ਪਿਆ ਨਜ਼ਾਰੇ ਫੁੱਲ ਆ ਦੇ ਸਹੀ ਆ, ਕਾਫੀ ਉੱਚੀ ਬਿਲਡਿੰਗ ਸੀ।
ਉਹਨੂੰ ਕਹਿ ਵੀ ਰਹੇ ਸੀ।
ਬਾਕੀ ਮੌਸਮ ਅੱਜ ਮੌਸਮ
ਪਾਪਾ ਜੀ
ਬੜਾ ਹਲੇ ਫੜ ਦੇਖੀ 5 ਕਿਲੋਮੀਟਰ ਹੀ ਨਹੀਂ ਆਉਣ ਚਾਹੁੰਦਾ ਪਿਆਗਾ।
ਸਾਨੂੰ
ਆਪਾਂ ਨੂੰ ਇਹ ਨਹੀਂ ਪਤਾ ਆਪਾਂ ਸਹੀ ਰਾਹ ਤੇ ਆ ਕਿ ਗਲਤ ਰਾਹ।
ਲੈ ਦੇ ਮੈਨੂੰ ਉਹ ਦੂਜਾ ਫੋਨ ਦੇ ਮੇਰੇ ਵਾਲਾ। ਇਹ ਆਲੀ ਕਲਾਂ ਆ ਗਿਆ ਜੀ, ਇਹ ਆਲੀ ਖੁਰਦ ਰਹਿ ਗਿਆ ਇਧਰੋਂ ਲੈਫਟ ਸਾਈਡ ਤੇ। ਤੇ ਆ ਬਾਬੇ ਖੇਲੀ ਜਾਂਦੇ ਤਾਸ਼ ਬੈਠੇ।
ਕੋਈ ਤੋਂ
ਪਿੰਡਾਂ ਦੇ ਵਿੱਚ ਹਜੇ ਵੀ ਰਿਵਾਜ ਹੈਗਾ। ਬਾਕੀ ਇਆਲੀ ਦੇ ਵਿੱਚ, ਇਆਲੀ ਕਲਾਂ ਦੇ ਵਿੱਚ ਮੈਂ ਕਲੋਨੀਆਂ ਦੇਖੀਆਂ, ਮਗਰ ਦੋ ਵੀਡੀਓ ਨਹੀਂ ਬਣਾ ਸਕਿਆ ਉਦੋਂ। ਅਰੇ ਭਾਈ ਸਾਹਿਬ ਏਡੀਆਂ ਤਗੜੀਆਂ ਕਲੋਨੀਆਂ, ਕਿਆ ਗੱਲਬਾਤ ਆ।
ਕਿੰਨੇ ਵਜ ਗਏ? 7:30 ਹੋ ਗਏ।
ਹਾਂ ਹਾਂ, ਕਿੰਨੀ ਸੰਘਣੀ ਛਾਂ ਯਾਰ ਦਰਖਤਾਂ ਦੀ।
ਹੈਲੋ।
ਹਾਂ ਹਾਂਜੀ ਵੀਰੇ, ਅਸੀਂ ਪਹੁੰਚ ਗਏ ਆ, ਬਸ 1 ਕਿਲੋਮੀਟਰ ਰਹਿ ਗਿਆ, ਆ ਜਾਓ ਤੁਸੀਂ। ਹਾਈਵੇ ਆ ਗਿਆ ਲੁਧਿਆਣਾ ਫਿਰੋਜ਼ਪੁਰ। ਅੱਛਾ ਸ਼ੁਕਰ ਆ। ਆ ਪਏ ਢਾਬੇ ਦੇ ਨਾਲ ਦੇ ਆਪਾਂ ਲੈ ਕੇ ਆਉਣੇ ਆ ਉੱਥੋਂ। ਚੰਗਾ ਇੰਨਾ ਬੜਾ ਹੀ ਲੈਣਾ ਵਾ,
ਇੱਥੇ ਲੈ ਲੈਂਦੇ ਗੱਲ।
ਇੱਥੇ ਲੈ ਲੈਨੇ ਆ।
ਐਡਾ ਵੱਡਾ।
ਇੱਥੋਂ ਨਹੀਂ ਇਸ ਭਾਅ ਬੰਨਾ, ਆਪਣਾ ਆਪਣਾ ਭਾਅ ਉੱਥੇ ਹੀ ਬੰਨਾ ਆਪਣੇ ਏਰੀਏ ਦੇ ਵਿੱਚ।
ਇਹ ਥੋੜਾ ਜਿਹਾ ਵੱਡਾ ਲੈ ਲਾਂਗੇ ਜਿੱਥੇ ਸੀ ਨਾ।
ਬਾਰਿਸ਼ ਕਣੀਆਂ ਥੋੜੀਆਂ ਥੋੜੀਆਂ ਪਈਆਂ ਨਾ ਸ਼ੀਸ਼ੇ ਤੇ।
ਓ ਪਈ ਆਂਦੀਆਂ।
ਸੱਚੀ ਪਈ ਆਉਂਦੀ ਆ ਨਾ।
ਦੋ ਰੈੱਡ।
ਰਸ਼ ਦੇਖ ਤੂੰ ਅੱਜ, ਮੇਲਾ ਹੀ ਲੱਗਿਆ ਪਿਆ ਪੂਰਾ।
ਸੰਡੇ। ਇੱਥੇ ਆ ਵਿੱਚ ਜੇ ਇੱਧਰ ਕਿਤੇ ਵਾੜ ਦਿਓ, ਅਸੀਂ ਵਿੱਚ ਹੀ ਬੈਠੇ ਹੋਵਾਂਗੇ।
ਅਸੀਂ
ਹਾਂਜੀ, ਤੁਸੀਂ ਇੱਥੇ ਲੈ ਆਇਓ।
ਲਿਆਂਦਾ
ਕਿੱਦਾਂ?
ਉਹ ਵੇ ਆ ਜਾਂਦੇ, ਫੋਨ ਆ ਗਿਆ।
ਲਿਆਂਦਾ, ਉਹ ਫੋਨ ਆ ਗਿਆ ਲੈ। ਚੱਲ ਕੁਲਚਾ ਤਾਂ ਖੋ ਨਹੀਂ ਜਰਾ।
ਮੈਨੂੰ ਤਾਂ
ਜੈ ਲਵਲੀ ਨਾਲ ਹੈ ਬੇਟਾ।
ਉਹ ਵੀ ਦੇਣ ਲੱਗੇ ਮਮਾ। ਹਾਂਜੀ, ਕਿੱਦਾਂ ਅਮਨ ਜੀ, ਕੀ ਹਾਲ ਚਾਲ ਨੇ? ਮੈਂ ਤੁਹਾਡੇ ਚੱਕਰ ਦੇ ਵਿੱਚ ਬਹੁਤ ਫਾਸਟ ਆਇਆ, ਜਲਦੀ ਜਲਦੀ, ਤੁਸੀਂ ਲੇਟ ਹੋ ਗਏ ਥੋੜੇ।
ਨਹੀਂ, ਬਾਰਿਸ਼ ਕਰਕੇ ਥੋੜਾ ਪੰਗਾ ਪੈ ਗਿਆ।
15 15 20 ਮਿੰਟ ਹੋ ਗਏ ਖੜੇ ਨੂੰ। ਓਕੇ ਓਕੇ, ਆ ਜਾਓ, ਆਪਾਂ ਇੱਧਰ ਅੰਦਰ ਦਿਖਾ ਲਈਏ ਪਹਿਲਾਂ।
ਆ ਜਾ ਪਾਪਾ ਜੀ।
ਸੁੱਖ ਆ ਰੱਖ ਦੇ ਇੱਕ ਵਾਰੀ। ਹਾਂ ਬਈ, ਹਾਂ ਲਵਲੀਨ, ਉਹ ਸੋਹਣਾ ਲੱਗਿਆ ਕਿ ਇਹ ਦਈਏ ਫਿਰ ਬਾਈ ਨੂੰ ਆਪਾਂ ਸੌਦਾ ਕਰੀਏ, ਚੰਡੀਗੜ੍ਹ ਜਾਣਾ ਵੀਰੇ ਨੇ ਵੀ।
ਇਹ ਵਾਲਾ ਇਹ ਵੀ ਸੋਹਣਾ ਵਾ, ਇਹ ਵਾਲਾ ਸੋਹਣਾ।
ਤੇ ਖਾਣਾ ਪੀਣਾ ਤੁਸੀਂ? ਨਹੀਂ ਨਹੀਂ ਨਹੀਂ। ਹਾਂ
ਮੰਮਾ ਜੀ ਨੂੰ ਚੁੱਕ ਲੈਣ ਦੋ।
ਪਿੱਤਾ ਜਿਹਾ ਵੇਖਿਓ ਕਿੱਦਾਂ।
ਠੀਕ ਲੱਗਿਆ ਨਾ ਇਹ? ਇਹਦੇ ਦੱਸਿਓ ਕਿਹੜੇ ਲੈ
ਕਿਹੜੇ ਲੈਣਾ ਵਾ?
ਬਸ ਠੀਕ।
ਹਾਂ ਸਹੀ ਆ ਇਹ
ਜਦੋਂ ਲੈਣਾ ਹੀ ਮੇਲ ਹੈ ਤੁਸੀਂ। ਇਹ ਤਾਂ
ਹੈ। ਬਹੁਤ ਜਲਦੀ ਬੋਲ ਜਸਲੀਨ, ਤੇਰੇ
ਆਹ ਵਾਲੇ ਸੋਹਣਾ ਆ, ਮੈਨੂੰ ਆਹ ਬਹੁਤ ਸੋਹਣਾ।
ਪੁੱਛ ਲਾਂਗੇ ਸਾਰੀ ਗੱਲਬਾਤ। ਓਏ ਇੱਧਰ ਦਿਖਾ ਤਾਂ ਦੋ।
ਇੱਧਰ ਵਿਖਾ ਦੇ।
ਚੱਲ ਬਾਹਰੋਂ।
ਚੱਲ ਬੈਠ ਪਹਿਲੇ ਮੇਰੇ
ਵਾਹਿਗੁਰੂ ਸੱਚਾ ਪਾਤਸ਼ਾਹ।
ਚੱਲ ਬਹਿ ਜਾ ਤੱਕ।
ਧਿਆਨ ਨਾਲ ਬਸ, ਜ਼ਿਆਦਾ ਧੱਕਾ ਨਾ ਕਰਿਓ, ਛੋਟਾ ਬੱਚਾ ਜੇ।
ਆ ਗੋਦੀ ਚ ਭਾਲੇ, ਮੈਂ ਇੱਧਰਲੇ ਪਾਸੇ ਬਹਿ ਜਾ।
ਹਾਂ ਉਹ ਦੇਖ ਲੈਨੇ, ਟੋਕਰੀ ਲੈ ਲੈਨੇ ਆ ਇੱਕ,
ਪਿੰਜਰਾ ਹੀ ਲੈ ਲਿਓ।
ਨਹੀਂ ਭਾਈ, ਇੱਥੇ ਬਾਹਰ।
ਉੱਤੇ ਵਾਸ਼ਰੂਮ ਕਰ ਦੂਗਾ ਪੁੱਤ, ਨਹੀਂ ਤਾਂ। ਚਲੋ ਬੈਠੋ ਤੁਸੀਂ ਫਿਰ। ਆਪਾਂ ਆ ਗਏ ਡਿਕੈਥਲੌਨ ਔਰ ਕਾਰ ਲਾਤੀ ਇੱਥੇ ਬਾਹਰ ਹੀ। ਅਰੇ ਮੇਰੇ ਕੋਈ ਦੰਦੀ ਹੀ ਵੱਢੀ ਕਿਸੇ ਚੀਜ਼ ਨੇ ਅੰਦਰ। ਦੇਖੀ ਦੇਖੀ ਹੈਗਾ ਕੁਛ। ਆਇਆ ਥੋੜਾ ਜਲਦੀ ਦੇਖ ਲਈਏ ਸਮਾਨ ਹੈ ਆਪਾਂ। ਭੱਜ ਭੱਜ ਭੱਜ।
ਆ ਮੈਂ ਨਾ ਚਾਹੁੰਦਾ ਸੀ ਬੱਚਿਆਂ ਨੂੰ ਆ ਜਿਹੜੇ ਹਾਲੇ ਹੈਗੇ ਆ ਹਨਾ, ਆਹ ਟਾਇਰ ਜੇ ਆ ਵੀ ਉੱਥੇ ਰੋਡ ਦੇ ਉੱਤੇ ਕਰ ਸਕਦੇ ਆ। ਬਾਕੀ ਜਿਹੜੇ ਉਹ ਸਾਈਕਲ ਹੁੰਦੇ ਆ ਸਾਰੇ ਰਨਿੰਗ ਵਾਲੇ ਇੱਥੇ ਮਿਲਦੇ ਆ ਜਿੰਨੇ ਵੀ ਹੈਗੇ ਆ, ਦੂਰ ਦੂਰ ਤੱਕ ਆਪਾਂ ਜਾ ਸਕਦੇ ਆ। ਥੋੜ੍ਹਾ ਜਿਹਾ ਸਮਾਨ ਲੈਣਾ ਸੀ, ਦੇਖਦੇ ਆ ਕੀ ਕੀ ਲੈਣਾ। ਉਹਦੇ ਨਾਲ ਦੀ ਦੇਖੀ ਜਿਹੜੀ ਆਪਾਂ ਬਲੈਕ ਕਾਲੀ ਜਿਹੀ ਬੋਤਲ ਦੇਖੀ ਲੈ ਕੇ ਗਏ ਸੀਗੇ। ਆਹ ਸਾਰੇ ਬੈਗ ਹੁੰਦੇ ਆ, ਪਾਕਟ ਬੈਗ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹਨੂੰ ਖੋਲਾਂਗੇ ਤਾਂ ਵਿੱਚੋਂ ਬੈਗ ਨਿਕਲ ਆਊਗਾ ਇੱਕ ਪੂਰੇ ਦਾ ਪੂਰਾ। ਡਿਕੈਥਲੋਨ ਦਾ ਸਮਾਨ ਸਿਰਾ ਹੀ ਹੁੰਦਾ ਵੈਸੇ ਹਨਾ, ਜੇ ਦੇਖਿਆ ਜਾਵੇ ਤਾਂ ਘੈਂਟ ਆ ਨਾ ਚੀਜ਼ਾਂ। ਚਲੋ ਦੂਜੇ ਪਾਸੇ ਚੱਲ, ਇੱਥੇ ਆਪਣੇ ਮਤਲਬ ਦੀ ਹੈ ਨਹੀਂ ਕੋਈ ਚੀਜ਼। ਇੱਕ ਆਹ ਵੀ ਚੀਜ਼ ਹੈਗੀ ਆ, ਇਹ ਕੂਲ ਰੱਖਦੀ ਹੈ ਚੀਜ਼। ਆਹ ਮੈਨੂੰ ਪਿਛਲੀ ਵਾਰ ਇਹਨਾਂ ਨੇ ਦੱਸੀ ਸੀ, ਇਹਦਾ ਯੂਜ਼ ਕਰੀਏ ਤਾਂ ਜਿਵੇਂ ਨਾ ਠੰਡਾ ਰੱਖਦੀ ਹੈ ਕਈ ਘੰਟੇ ਤੱਕ, ਪਤਾ ਨਹੀਂ ਕੀ ਚੀਜ਼ ਹੈ। ਆਹ ਸੌਕਸ ਜਿਹੜੀਆਂ ਹੈਗੀਆਂ 0-0 ਡਿਗਰੀ ਮਾਈਨਸ ਦੇ ਵਿੱਚ ਪਾਉਣ ਵਾਲੀਆਂ ਸਾਰੀਆਂ। ਵੇਟ ਬਹੁਤ ਲਾਈਟ ਆ। ਕੈਚੂਆ ਦੇ ਬੈਗ ਆ ਗਏ। ਚਲੋ ਮੋਟਾ ਜਿਹਾ ਗੇੜਾ ਦਿੰਦੇ ਹਾਂ, ਅੱਜ ਸਮਾਂ ਘੱਟ ਆ, ਫਿਰ ਵੀ ਦੇਖਦੇ ਆ ਕੰਮ ਦੀਆਂ ਚੀਜ਼ਾਂ ਜਿੰਨੀਆਂ ਕੁ ਦੇਖੀਆਂ ਜਾਣ। ਮੈਟ, ਜਿਮ ਦਾ ਸਮਾਨ, ਉਹ ਲੱਭਦੀਆਂ ਨਹੀਂ ਪਈਆਂ ਨਾ ਸਟਿੱਕਾਂ ਜਿਹੀਆਂ ਕਿੱਥੇ ਆ। ਉਹ ਜਿਹੜੀ ਸੋਟੀ ਜਿਹੀ ਹੁੰਦੀ, ਵੈਸੇ ਤਾਂ ਉਹਦੀ ਇੰਨੀ ਲੋੜ ਨਹੀਂ ਹੈਗੀ ਗੀ, ਆਪਾਂ ਜਿਹੜੀ ਦੂਜੀ ਦੇਖਦੇ ਹਾਂ ਚੀਜ਼। ਸਮਾਨ ਹੀ ਬਹੁਤ ਆ, ਇਹਨੂੰ ਦੇਖਣਾ ਪੈਂਦਾ 1-1.5 ਘੰਟਾ ਲੱਗ ਗਿਆ ਨਾ ਆਰਾਮ ਨਾਲ, ਇੰਨਾ ਆਪਾਂ ਦੇਖ ਨਹੀਂ ਸਕਦੇ ਨਾ ਹੁਣ ਬੱਚੇ ਕਾਰ 'ਚ, ਬੱਚੇ ਕਾਰ ਦੇ ਵਿੱਚ ਨਾ ਹੁਣ ਤਾਂ। Balls balls balls.
ਯਾਰ ਸਪੋਰਟਸ ਦਾ ਇੰਨਾ ਸਮਾਨ ਪਿਆ ਨਾ, ਇੰਨਾ ਸਮਾਨ ਪਿਆ, ਬੈਡਮਿੰਟਨ ਦੇ, ਕ੍ਰਿਕਟ ਦੇ, ਟੈਨਿਸ ਦੇ, ਮੈਂ ਕਹਿੰਦਾ ਕਿਆ ਗੱਲਾਂ ਬਾਤਾਂ, ਜਿਹੜੀ ਮਰਜ਼ੀ ਚੀਜ਼ ਇੱਥੋਂ ਲੈ ਲਓ। ਤੇ ਕਈ ਚੀਜ਼ਾਂ ਕੋਸਟਲੀ ਆ, ਕਈ ਸਸਤੀਆਂ ਵੀ ਪੈਂਦੀਆਂ ਵਾ। ਤੇ ਘੈਂਟ ਆ ਗੱਲਬਾਤ
ਆਹ ਵਾਲਾ ਵਧੀਆ।
ਆ। ਪੂਰੀ ਸਨੋ ਦੇ ਵਿੱਚ ਆ, 1600 ਦਾ। ਨਹੀਂ ਨਹੀਂ, ਇਹ ਨਹੀਂ ਯਾਰ, ਉਹ ਇੱਕ ਪਤਲਾ ਜਿਹਾ ਵਾ, ਪਤਲਾ ਜਿਹੜਾ ਗਰਦਨ ਦੇ ਉੱਤੇ ਵੀ ਆ ਜਾਂਦਾ।
ਹਾਂ ਬਟ
ਇੱਕ ਪੀਸ ਆਪਣੇ ਕੋਲੇ ਘਰੇ ਹੈਗਾ ਤਾਂ ਹੈ ਉਹ, ਯਾਦ ਭੁੱਲ ਗਈ। ਅੱਛਾ, ਆਹ ਪਈਆਂ ਸਟਿੱਕਾਂ ਇਹਨਾਂ ਦੀਆਂ। ਓਕੇ, ਆਹ ਕਿ ਦੇਖੀ ਖਿੱਚ ਕੇ ਬੜੀ ਹੋ ਜਾਂਦੀ, ਦੇਖੀ ਨਹੀਂ? ਹੋਰ ਵੀ ਹੁੰਦੀ ਹੋਊਗੀ।
ਬਸ।
ਦੇਖ, ਇਹ
ਹੋ ਗਈ ਬਸ।
ਤਾਂ ਛੋਟੀ ਹੈ ਯਾਰ, ਛੋਟੀ ਆ ਜੇ, ਹੋਰ ਵੀ ਹੁੰਦੀ ਹੋਊਗੀ।
ਨਹੀਂ ਹੁੰਦੀ ਪਈ।
ਛੋਟੀ ਇੰਨੀ ਬਣ ਜਾਂਦੀ ਹੈ ਇਹ, ਹਨਾ?
ਆ ਤੇ
ਕੀ ਪ੍ਰਾਈਸ ਆ ਇਹਦਾ? 800। ਦੇਖਦਾ ਇੱਕ ਬਾਅਦ ਚ। ਆਹ ਵਾ ਟੈਂਟ, ਇਹ ਤਿੰਨ ਤਿੰਨ ਜਣਿਆਂ ਵਾਲਾ ਆ ਵੀ, ਤਿੰਨ ਜਣਿਆਂ ਵਾਲਾ ਆ, ਦੋ ਜਣਿਆਂ ਵਾਲਾ ਆ। ਮਿਲ ਗਿਆ ਹਵੇ। ਆਹ ਕਹਿੰਦਾ ਸੀ ਮੈਂ, ਆਹ ਵਾਲਾ ਸੀ, ਖੋਲਿਆ। ਇਹ ਦੋ ਲੈ ਲਾ ਯਾਰ, ਅਲੱਗ ਅਲੱਗ ਰੰਗ ਲੈ ਲਾ। ਇੱਕ ਆਹ ਲੈ ਲਾ ਬਲੈਕ ਜਿਹਾ।
ਇੰਨਾ ਬੜਾ ਹੋਊਗਾ।
ਹਾਂ ਹਾਂ, ਇੱਕ ਆਹ ਲੈ ਲਾ, ਇੱਕ ਹੋਰ ਲੈ ਲਾ। ਹੋਰ ਦੇ ਇੱਕ ਕਿਹੜਾ ਰੰਗ ਸੋਹਣਾ। ਆਹ ਵੇ ਥੱਲੇ ਆ, ਸਾਰੇ ਰੰਗ ਹੀ ਪਏ ਆ। ਲਾਸਟਿਕ ਹੈਗਾ ਨਾ ਇਹਦੇ ਆਪਣੀ? ਲਾਸਟਿਕ ਵਾਲਾ ਨਹੀਂਗਾ ਯਾਰ, ਇੱਕ ਲਾਸਟਿਕ ਵਾਲਾ ਵੀ ਆਉਂਦਾ ਹੁੰਦਾ ਵਾ। ਇਦਾਂ ਦੀਆਂ ਮੈਂ ਕਹਿੰਦਾ ਕਿ ਮੈਂ ਕਿਹਾ ਨਿਗਾਹ ਵਾਲੀਆਂ ਇਦਾਂ ਦੀਆਂ ਬਣਾ ਦੇ, ਚੱਲ ਸੋਹਣੀਆਂ ਲੱਗਦੀਆਂ। ਆਹੀ ਲਿਆ, ਦੋ ਤਿੰਨ ਚੀਜ਼ਾਂ ਹੀ ਲਈਆਂ, ਇੱਕ ਬੋਤਲ ਲਈ ਆ। ਚੱਲ ਆ ਭੱਜੀਏ ਫਿਰ।
ਕੋਈ ਨਾ, ਆਹ ਵਾਲਾ ਤੈਨੂੰ ਲਾ ਦੇ ਸੀ ਉਹ ਮੈਂ ਕੰਮ।
ਬਾਰਿਸ਼ ਹੋ ਗਈ ਬਾਹਰ, ਇੰਨੇ ਜੀ ਬਾਰਿਸ਼ ਹੋ ਗਈ ਸੁਖਪ੍ਰੀਤ। ਬੜਾ ਤਾਂ ਯਾਰ ਕਾਫੀ ਬਣਿਆ ਆ ਨਾ ਇਹ, ਕਾਫੀ ਕੁਛ ਹੀ ਆ ਅੰਦਰ। KFC ਵੀ ਹੈਗਾ ਵਾ ਸੁਖਪ੍ਰੀਤ, KFC ਵੀ ਆ। ਚੱਲ ਆ ਯਾਰ, ਉਹਨੂੰ ਵੀ ਭੁੱਖ ਲੱਗੀ ਹੋਊਗੀ, ਚਲੀਏ।
Okay, thank you sir, thank you so much. Lock ਖੋਲੋ ਨਾ। ਸੌਂ ਗਿਆ? ਹਾਂ, ਹੁਣ ਇਹਨੂੰ ਭੁੱਖ ਵੀ ਲੱਗਣੀ ਆ।
ਨਹੀਂ, ਇਹ ਪਹਿਲਾਂ ਮੇਰੇ ਨਾਲ ਲੱਗ ਕੇ ਵਿਚਾਰਾ।
ਹਾਂ, ਹੁਣ
ਪਾਪਾ ਜੀ, ਰੈਕਸੀ ਨਾਮ ਕੀ?
ਕੋਈ ਨਾ, ਸੌਂ ਕੇ ਉੱਠ ਖੜੂਗਾ ਨਾ ਹੁਣ ਵਧੀਆ। ਹਾਂ,
ਚਲੋ ਯਾਰ,
ਬੱਚੇ ਬਾਏ ਬਾਏ ਕਰਨ ਲੱਗੇ ਹੋਏ ਆ।
ਉਹਨਾਂ ਡੌਗੀ ਦਿਖਾਣਾ।
ਨਹੀਂ ਨਹੀਂ, ਲੋੜ ਹੀ ਨਹੀਂ।
ਓਏ ਓਏ, ਚੁੱਕੀ ਨਾ, ਮੈਂ ਤੋੜ ਦੇਵਾਂ।
ਹੈਲੋ ਹੈਲੋ,
ਉਹ ਦਿਲ ਬਣਾਉਂਦੇ ਆ।
ਦਿਖਾਈ ਡੌਗੀ ਖੁਸ਼ ਹੋ ਗਿਆ।
ਲੈਣਾ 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 ਸੀ
ਇਹ ਹੁਣ ਨਿਗਾਹ ਪਊਗੀ ਇਹਨਾਂ ਦੀ।
ਵੇਖੋ,
ਦੇਖੀ ਹਾਰਟ ਬਣਾਇਆ।
ਹਾਂ।
ਸੋ ਵੀਡੀਓ ਖੁਸ਼ ਰਹੋ ਬੱਚਿਓ, ਖੁਸ਼ ਰਹੋ, ਪਰਮਾਤਮਾ ਰਾਜੀ ਰੱਖੇ ਸਾਰਿਆਂ ਨੂੰ।
ਹਮ।
God bless you. ਆ ਹੁੰਦਾ ਬਚਪਨ।
ਹਮ। ਹਮ। ਤੂੰ ਕਿਵੇਂ ਕੱਦੂ ਅੱਜ?
ਉੱਠ ਖੜਿਆ, ਦਿਖਾਈ
ਭਾਲੂ ਨਾਮ, ਭੋਲੂ ਨਾਮ ਰੱਖਿਆ ਵਾ, ਭੋਲੂ। ਇਹ ਤੁਹਾਡਾ ਭੋਲੂ, ਇਹ ਤੁਹਾਡਾ ਭੋਲੂ।
ਉੱਠ ਖੜਿਆ ਨੀਨੀਆਂ ਕਰਕੇ ਹੁਣ ਭੁੱਖ ਲੱਗੂਗੀ ਇਹਨੂੰ।
ਨਾ, ਹਜੇ ਨਹੀਂ ਦੇਣਾ ਕੁਛ।
ਉਹ ਲੈ ਲਈਏ ਉੱਥੋਂ।
ਤਾਂ ਮੈਨੂੰ ਫੜਾ।
ਇਹ ਤੁਹਾਡਾ ਭੋਲੂ, ਮੈਂ ਚੱਕਣਾ।
ਖੜ ਜਾ, ਮੰਮਾ ਕੋਲ ਨਹੀਂ।
ਕਿੰਨੀਆਂ ਜ਼ਿਆਦਾ ਚੀਜ਼ਾਂ ਬਣੀ ਜਾਂਦੀਆਂ ਲੁਧਿਆਣੇ 'ਚ, ਸੋਹਣੀਆਂ ਸੋਹਣੀਆਂ। ਆਹ ਪੂਰੀ ਮਾਰਕੀਟ ਪਿੱਛੇ, ਪੂਰੀ ਮਾਰਕੀਟ ਲੰਘ ਕੇ ਗਏ, ਇੱਥੇ ਫਿਰ ਪੂਰੀ ਮਾਰਕੀਟ ਆ ਗਈ। ਉਹਨੂੰ ਲਾ ਦੇ ਤੇ ਖੋ ਕੇ ਨਾ ਲਾਈਏ ਫੋਨ ਤਾਂ ਧਿਆਨ ਰੱਖੀ। ਹਰ ਚੀਜ਼ ਬਣੀ ਆ ਤੁਹਾਨੂੰ ਦੱਸ ਯਾਰ, ਰੋਂਗ ਸਾਈਡ ਕਿਉਂ ਲਈ ਜਾਂਦੇ ਆ ਯਾਰ? ਦੇਖੀ ਦੇਖੀ, ਦੂਜਾ ਕਰ ਲਈ ਮਾਮਾ ਨਹੀਂ ਸਾਈਡ ਤੇ।
ਓ ਇੱਧਰੋਂ
ਹਾਂ, ਟੇਪ ਸਾਰਾ ਕੁਛ ਹੀ ਹੈ ਯਾਰ ਇੱਥੇ, ਕਰੋਮਾ। ਹੈਂ, ਇਹ ਉਹ ਪੁੱਛਾਂ ਉਹ ਕਿਹੜਾ ਸੀਗਾ ਮਾਲ?
ਗਿਲ ਧਿਆਨ ਨਾਲ ਨਾ ਪਾਸ ਕਰ। ਮੈਨੂੰ ਚੁੱਕਣ ਲੱਗੀ ਆ।
ਬਾਰਿਸ਼ ਸ਼ੁਰੂ ਹੋ ਗਈ। ਆਪਾਂ 4 ਵਜੇ ਦੇ ਲਾਗੇ ਤੁਰੇ ਸੀਗੇ, ਟਾਈਮ ਕਾਫੀ ਹੋ ਗਿਆ, 9 ਵੱਜਣ ਵਾਲੇ ਆ, 8:20 ਹੋ ਗਏ, 9 ਵਜੇ ਜਾਣੇ ਘਰੇ ਜਾਂਦਿਆਂ ਨੂੰ। ਲੋ ਜੀ, ਆ ਗਏ ਘਰੇ ਅਸੀਂ ਮੀਂਹ ਪੈਂਦੇ 'ਚ। ਮੀਂਹ ਬਹੁਤ ਜ਼ਿਆਦਾ ਨਹੀਂ ਹੈਗਾ ਗਾ, ਹੈਗਾ ਤਾਂ ਨਾਰਮਲ ਜਿਹਾ ਹੀ ਆ। ਤੇ ਇਹ ਲੱਡੂ ਜਿਹਾ ਵੀ ਆ ਗਿਆ, ਇਹ ਲੱਡੂ ਜਿਹਾ ਵੀ ਆ ਗਿਆ ਘਰੇ, ਇਹ ਮੇਰਾ ਲੱਡੂ ਜਿਹਾ ਵੀ ਆ ਗਿਆ, ਲੱਡੂ ਜਿਹਾ ਅਜੇ ਤੱਕ ਨਹੀਂ ਬੋਲਿਆ ਗਿਆ ਸਾਰੇ ਰਾਹ ਦੇ ਵਿੱਚ। ਹੈਂ,
ਤੁਸੀਂ ਇਹਨੂੰ ਡਰਾ ਹੀ ਦਿੱਤਾ।
ਮੈਂ ਕਦੋਂ ਡਰਾਇਆ? ਕਾਰ ਦੇ ਵਿੱਚ ਸੀ। ਚੱਲ ਉਧਰ ਵੀ ਉਹ ਦਿਖਾ ਲਿਆਉਣੇ ਆਪਾਂ, ਕਾਰ ਤੇ ਚੱਲ ਵੜਦੇ ਆ।
ਓਏ ਪੈ ਗਿਆ।
ਵੇਖ ਲੋ ਮੇਰਾ।
ਕਿਉਂ?
ਬਿਜਲੀ ਕੜਕੀ ਆਂਦੀ ਹੈ।
ਨਹੀਂ ਨਹੀਂ, ਉਹਨਾਂ ਕੋਈ ਚੱਕਰ ਨਹੀਂ ਹੈਗਾ, ਟੈਨਸ਼ਨ ਕਾਹਦੀ ਲਈ ਹੋਈ ਆ ਦੱਸ।
ਅੰਦਰ ਜਾ ਮੀਂਹ ਨਾ ਪੈਣ ਦੇ ਮੀਂਹ।
ਹਾਂ ਚੱਲ ਜਾ ਲਿਆ ਲਵਲੀਨ, ਆ ਲੈਂਦੇ ਲਵਲੀਨ, ਜੱਸੂ ਲਵਲੀਨ ਨੂੰ ਲਿਆਉਂਦੇ, ਇੱਕੋ ਗੱਲ ਹੀ ਆ, ਤੋਂ ਛੋਟੀ ਆ ਜ਼ਿਆਦਾ।
ਜ਼ਿਆਦਾ ਛੁੱਟੀ
ਇੱਧਰ ਇੱਧਰ ਲੈ ਕੇ ਆ ਪਹਿਲਾਂ। ਹਾਂ, ਕਿੱਧਰ ਕਰਨਾ ਪਹਿਲਾਂ? ਇਹ ਉਹ ਤੇਲ ਚੋਲਿਆ ਸੀ, ਤੇਲ ਚੋਲਿਆ ਸੀ। ਨਵਾਂ ਮਹਿਮਾਨ ਆਇਆ ਸਾਡੇ ਘਰੇ, ਨਵਾਂ ਹੈ, ਨਵਾਂ ਨਵਾਂ। ਜੈ ਹੋ ਵਾਹਿਗੁਰੂ ਸੱਚਾ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖਿਓ। ਅੰਦਰ ਲੈ ਜਾ, ਚੱਲ ਕੋਈ ਨਾ, ਚੱਲ।
ਗੋਪਰੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਸੁੰਘ ਲਓ, ਸੁੰਘ ਲਓ। ਲੱਗ ਗਿਆ ਸੁੰਘਣ, ਦੇਖਾਂ ਦੇਖੀ ਤੇ ਅੰਦਰ ਅੰਦਰ ਲੈ ਕੇ ਆਈ ਫਰਸ਼ ਤੇ। ਚੱਲ ਆਉਂਦੇ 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 ਆਉਂਦੇ, ਰੁਕ ਜਾ ਰੁਕ ਜਾ ਰੁਕ ਜਾ।
ਉਹਦਾ ਸਰੀਰ ਖੁੱਲਿਆ।
ਮਸਾ ਦਾ ਹਿੱਲਿਆ ਵਾ, 1.5 ਘੰਟਾ ਹੋ ਗਿਆ। ਹੋ ਲਵੇ।
ਫੇਰ ਵੀ ਆ ਗਿਆ।
ਹਾਂ ਬਈ, ਕੀ ਹੋਇਆ ਤੈਨੂੰ?
ਪਾਣੀ ਪੀ।
ਗੰਦੂਆ ਆਉਣ ਸਾਰ ਬਾਥਰੂਮ ਕਰਤਾ ਹੈ।
ਉਦੋਂ ਦਾ ਟਿਕਿਆ ਬੈਠਾ ਸੀਗਾ।
ਵੈਸੇ ਇੱਕ ਗੱਲ ਆ, ਕਾਰ 'ਚ ਨਹੀਂ ਕਰਿਆ ਨੇ।
ਹਾਂ, ਟਿਕਿਆ ਬੈਠਾ ਸੀ ਉਦੋਂ ਦਾ।
ਮੈਂ ਕਹੀ ਜਾਂਦਾ, ਮੈਂ ਕਿਹਾ ਦੂਰਾ ਜਿਹਾ ਹੋਈ ਜਾਂਦਾ, ਕੁਝ ਕਰਦਾ ਪਿਆ ਅੱਗੇ।
ਹਾਂ,
ਇੱਥੇ ਰੱਖ ਕੀ ਕਰ ਦੇ।
ਇਸ ਤਰ੍ਹਾਂ ਲੋ ਜੀ, ਖੇਡੀਆਂ ਕਰ ਲੋ ਜੀ, ਲੋ।
ਆਏ ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਧਿਆਨ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ।
ਹਾਏ, ਭੈੜਾ ਹੀ ਕਰ ਦਿਆ।
ਚੀਜੂ।
ਵਿੱਕੀ ਵੀਰੇ ਨੇ ਖੁਸ਼ ਹੋ ਜਾਣਾ ਚਲਾ।
ਓਏ ਭੋਲੂ, ਤਿਲਕੀ ਜਾਂਦਾ।
ਉਹ
ਭੋਲੂ। ਮੇਰੇ ਦੰਦੀ ਵੜਦਾ ਸੀ ਪੈਰਾਂ ਤੇ, ਪੈਰਾਂ
ਅੱਛਾ,
ਤੇ ਓ
ਤੇ। ਹਾਂ। ਹਾਂ। ਭੋਲੂ। ਮੈਂ ਕੱਪੜੇ ਚੇਂਜ ਨਾ ਕਰ ਲਾਂ?
ਆ ਜਾ ਆ ਜਾ।
ਕਰ ਲਓ ਕਰ।
ਭੋਲੂ, ਭੋਲੂ।
ਮੈਂ ਤਾਂ ਕਹਿੰਦਾ ਰਹਿਣ ਦੇ, ਸੋਹਣੀ ਲੱਗਦੀ ਪਈ।
ਸੋਹਣੀ ਨਜ਼ਰ ਅੱਗੇ ਨਹੀਂ, ਮੈਂ ਤਾਂ ਸੂਤ ਆਉਂਦੀ ਗੀ।
ਆ ਪਾਪਾ ਦੇਖਿਆ, ਪਾਪਾ ਜੀ ਦੇਖਿਆ, ਦੇਖਿਆ,
ਫਿਰ ਕੀ ਬਣਨਾ?
ਲੋਅਰ ਪਾ ਲੈਣੀ। ਭਜਾਣਾ ਨਹੀਂ ਇਹਨੂੰ, ਇਹਨਾਂ ਨਹੀਂ ਭਜਾਉਣਾ ਇਹਨੂੰ।
ਦੇਖਿਆ।
ਲੋੜ
ਚਲ ਆ ਜਾ।
ਕਾਰ ਅੰਦਰ ਕਰਦਾ, ਐਕਟਿਵਾ ਤੇ ਚੱਲੀਏ।
ਨਹੀਂ ਨਹੀਂ, ਮੀਂਹ ਪਈ ਜਾਂਦਾ, ਮੀਂਹ ਪੈ ਗਿਆ ਉਹਦੇ ਤੇ ਜਵਾਕ ਤੇ। ਤੂੰ ਮੇਰੇ ਦੰਦੀ ਵੱਜੀ ਸੀ, ਤੂੰ ਮੇਰੇ ਦੰਦੀ ਵੱਜੀ ਸੀ। ਆ ਆ ਵੇਖ, ਵੇਖ ਲੋ, ਲੈ ਲੈ। ਇਹਨੂੰ ਅਸੀਂ ਤਾਂ ਗਿੱਧ ਨਹੀਂ ਨਾ ਹੋਣੀ। ਆ ਵੇ ਦੰਦੀ ਵੱਢਦਾ, ਲੈ।
ਲੈ।
ਉਹ ਬੱਚਿਆਂ ਨੂੰ ਆਦਤ ਹੁੰਦੀ ਨਾ।
ਹਾਂ, ਆਈ ਨਹੀਂ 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 ਨਹੀਂ, ਉਹਨੇ ਵੀ ਆਈ ਕੀਤਾ ਸੀਗਾ।
ਚਲੋ ਯਾਰ ਫਿਰ
ਭੋਲੂ।
ਕੀ ਕਹਿੰਦਾ ਪਿੱਛੇ ਉਹ ਲਵਲੀ ਨਾ।
ਅੱਛਾ, ਸੌਰੀ।
ਚੱਲ ਆ, ਇਹਨੂੰ ਖੁਰਾਕ ਦਈਏ ਪਹਿਲਾਂ ਆਪਾਂ।
ਚਲੋ।
ਹੋਰ
ਓਏ ਛੱਡਦਾ ਨਹੀਂ ਮੈਂ। ਦੇਖ ਦੇਖ।
ਉਹ ਖੇਡ ਭਾਲਦਾ ਨਾ ਕੋਈ। ਚੱਲ ਆ ਯਾਰ, ਆ ਜਾ। ਹਾਂ ਬਈ ਹਨੀ, ਕਰਾ ਲਈ ਅੱਜ ਸ਼ੇਪ?
ਹਾਂ, ਕਰਾਈ ਕੱਲ ਦੀ ਕਰਾਈ।
ਹੈਂ? ਹੌਲੀ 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 ਜਸਲੀਨ, ਹੌਲੀ ਵੀਰੇ, ਹੌਲੀ।
ਉਹ ਅੰਦਰ ਨਾ ਵੀ ਗਏ।
ਲੈ ਲਓ ਸੂਟ, ਪਾਪਾ ਨੂੰ ਵਿਖਾ ਦਈਏ, ਦਾਦੀ ਨੂੰ।
ਵਾਲ ਤਾਂ ਸਹੀ ਕਰ ਲੋ।
ਹਾਏ ਹਾਏ।
ਦਾਦੀ ਕਤੂਰਾ।
ਮੇਰੇ ਕੋਲ ਨਾ ਕਰੀ।
ਦਾਦੀ ਕਤੂਰਾ।
ਓਏ ਸੋਹਣਾ ਨਿੱਕਾ ਜਿਹਾ ਨਾਲੇ।
ਥੱਲੇ ਤਾਰੋ।
ਕਰ ਜਾ।
ਨਿੱਕਾ ਜਿਹਾ।
ਚੁੱਪ ਖੜ ਜਾ। ਬੈਠਾ ਵੇਖੋ ਤੁਸੀਂ, ਲੈ।
ਓਏ ਰੜਦਾ।
ਇਹਦਾ ਤੁਹਾਨੂੰ ਪਤਾ ਨਹੀਂ ਲੱਗਣਾ ਕਿੱਧਰ ਚਲਾ ਗਿਆ।
ਇਹਨਾਂ ਨਾਲ ਗੱਲ ਕਰੋ, ਇਹਨਾਂ ਨਾਲ, ਦੋਨਾਂ ਨਾਲ।
ਤੁਸੀਂ ਪੜ੍ਹਨਾ ਕਿ ਕੁੱਤੇ ਘਲਾਉਣੇ ਆ?
ਹਾਂ।
ਕੁਛ ਨਹੀਂ ਹੁੰਦਾ।
ਆ ਡੋਕਾ ਪੱਖਾ ਚਲਾ ਲਓ।
ਮੰਮੀ, ਓ ਮੰਮੀ।
ਉਹ ਤਾਂ ਵੜ ਗਈ ਅੰਦਰ ਹੀ।
ਕਿ ਪਰਾਂ ਲੈ ਜਾ, ਡਰਦੇ ਆ ਵਾਲੇ।
ਉਹ ਡਰਦੀ।
ਓਏ ਰੜ ਗਿਆ, ਆ ਜਾ ਟਿੱਡੇ।
ਆਊਗਾ ਆਊਗਾ ਆਊਗਾ। ਆ ਗਿਆ, ਆ ਗਿਆ, ਆ ਗਿਆ। ਦੇਖੀ, ਨੂੰ ਪਤਾ ਲੱਗਦਾ ਇੰਨਾ ਓਏ।
ਇਹ ਤੁਹਾਨੂੰ ਦੇਖੂਗਾ ਹੁਣ। ਆ ਲੋ। ਨਹੀਂ ਪਤਾ ਲੱਗਦਾ ਹਜੇ।
ਇੱਕ ਨੂੰ ਹੀ ਇੰਨਾ ਟਾਈਮ ਲਾਤਾ ਇਹਨੇ।
ਚੱਬੇ ਨਹੀਂ ਜਾਂਦੇ, ਮੈਂ ਬਰੀਕ ਬਰੀਕ ਕਰਕੇ ਦਿੱਤੇ ਸੀ ਪਹਿਲਾਂ, ਇਹਦੇ ਦੰਦ ਹੈ ਨਹੀਂ ਨਾ। ਹਾਂ, ਆਵੇ ਉਵੇਂ ਨਿਕਲ ਗਿਆ ਨਾ।
ਅੱਛਾ, ਫਿਰ ਦੇ ਦੇ ਫਿਰ ਬਰੀਕ ਕਰ ਦੇ। ਨਹੀਂ ਨਹੀਂ ਕਰਦਾ ਗਿਆ ਨਾ, ਹਾਰਡ ਆ ਇੰਨਾ।
ਹਾਂਜੀ, ਲੋ।
ਦੇਖੀ, ਭੁੱਖ ਲੱਗੀ ਹੈ, ਪਲੇਟ ਦੇ ਵਿੱਚ ਦੇਖਦਾ।
ਇੱਥੇ ਰੱਖਦਾ।
ਹਾਂ, ਨੱਕ ਦੇਖ ਲੈ ਕਿੰਨਾ ਦਾ। ਹੁਣ ਉਹਨੂੰ ਪਤਾ ਇੱਥੇ ਮੇਰੇ ਨੇੜੇ ਚੀਜ਼ ਪਈ ਆ ਕੋਈ, ਦਿਖਦੀ ਨਹੀਂ ਪਈ ਉਹਨੂੰ।
ਹੂੰ।
ਲੈ
ਆ ਵੇ ਓਏ, ਆ ਜੀ ਟਿੱਡਿਆ, ਆ ਜੀ, ਇਹ ਆ, ਇਹ ਆ ਵੇਖ।
ਲੈ ਦੱਸ।
ਨਹੀਂ, ਉਹਨੂੰ ਹਜੇ ਪਤਾ ਹੀ ਨਹੀਂ ਲੱਗਦਾ ਨਾ। ਇਹਨੂੰ ਨਾ ਫਿਰ ਨੀਚੋਂ ਖਾਣ ਦੀ ਆਦਤ ਪੈ ਜਾਊ, ਉਹਨੂੰ ਕੌਲੀ 'ਚ ਹੀ ਦਿਆ ਕਰਾਂਗੇ। ਇਹ ਦੁੱਧ 'ਚ ਤਾਂ ਨਹੀਂ ਪੈਂਦੇ?
ਦੇਖਦੇ ਆ, ਪੁੱਛਦੇ ਆ ਇਹਦੀ ਸਵੇਰੇ ਫੀਡ ਦਾ ਪਤਾ ਲੈਨੇ ਸਾਰੀ ਦਾ।
ਤੂੰ ਜਿਹਾ ਕੀ ਕੱਦੂ ਜਿਹਾ।
ਖੇਡਦਾ ਹੁਣ, ਖੇਡਣਾ ਇਹਨੇ।
ਹੁਣ ਖੇਲਣਾ ਨਾ, ਖਾ ਪੀ ਲਿਆ, ਸਾਰਾ ਕੁਝ ਹੋ ਗਿਆ। ਸਲਿੱਪ ਜੇ ਮਾਰਦਾ ਜੇ।